ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਏਕ ਕਬੀਰਾ ਨਾਮਸੈ ਜਿਨ ਕੀਨੀ ਬਾਰਹਿ ਬਾਟ। ਇਹ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਵੀਹਵਾਂ ਸ਼ਲੋਕ ਹੈ, ਵੀਹ ਨੰਬਰ ਸ਼ਲੋਕ ਹੈ ਇਹ। ਇਸ ਪਾਵਨ ਸ਼ਲੋਕ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਵੀ ਜਿਹੜਾ ਅਸਲ ਵਿੱਚ ਮਾਇਆ ਹੈ ਨਾ ਜਿਹੜੀ, ਇਹ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਬੜੀ ਵੱਡੀ ਚੋਰਨੀ ਹੈ ਤੇ ਇਹ ਕਈ ਤਰ੍ਹਾਂ ਦੀਆਂ ਹੱਟੀਆਂ ਲਾ ਕੇ ਸੰਸਾਰ ਨੂੰ ਲੁੱਟਦੀ ਹੈ। ਭਾਵ ਕਿ ਮਾਇਆ ਦੇ ਕਈ ਤਰ੍ਹਾਂ ਦੇ ਅਸਰ ਨੇ ਜਿਹੜੇ ਮਨੁੱਖ ਦੇ ਮਨ ਨੂੰ ਖੋਖਲਾ ਕਰ ਦਿੰਦੇ ਨੇ। ਬੰਦੇ ਦੀ ਮਾਨਸਿਕਤਾ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਗਿਰਾਵਟ ਵਾਲੇ ਗੁਣ ਪੈਦਾ ਕਰ ਦਿੰਦੇ ਨੇ। ਇਹ ਖਿਆਲ ਜਿਹੜੇ ਇਹ ਮਾਇਆ ਦੇ ਕਈ ਰੂਪ ਨੇ। ਤੋ ਸਤਿਗੁਰੂ ਸੱਚੇ ਪਾਤਸ਼ਾਹ ਕਬੀਰ ਸਾਹਿਬ ਇੱਥੇ ਕਹਿੰਦੇ ਨੇ ਇਹ ਕਈ ਤਰ੍ਹਾਂ ਦੀਆਂ ਹੱਟੀਆਂ ਲਾ ਕੇ ਮਨੁੱਖ ਨੂੰ ਲੁੱਟਦੀ ਹੈ। ਦੁਨੀਆ ਇਹਦੀ ਲੁੱਟ ਦੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਸ਼ਿਕਾਰ ਹੁੰਦੀ ਜਾਂਦੀ ਹੈ। ਇਹ ਮਾਇਆ ਜੱਗ ਨੂੰ ਕਈ ਤਰ੍ਹਾਂ ਦੇ ਰੂਪ ਦਿਖਾ ਕੇ ਲੁੱਟਦੀ ਹੈ ਤੇ ਬੰਦਾ ਇਹਨਾਂ ਰੂਪਾਂ ਦੇ ਉੱਤੇ ਮੋਹਿਤ ਹੋ ਕੇ ਤੇ ਲੁੱਟਿਆ ਜਾਂਦਾ ਹੈ। ਪਰ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਮੇਰੇ ਕੋਲ ਗੁਰੂ ਦਾ ਉਪਦੇਸ਼ ਸੀ, ਮੇਰੇ ਅੰਦਰ ਦਾ ਹਉਮੈ ਖਤਮ ਸੀ, ਅੰਦਰ ਦਾ ਹੰਕਾਰ ਮਰਿਆ ਹੋਇਆ ਸੀ। ਨਿਮਰਤਾ ਭਾਵ ਵਿੱਚ ਰਹਿਣ ਕਰਕੇ ਮੈਂ ਪਰਮਾਤਮਾ ਦੀ ਬੰਦਗੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੋਇਆ ਹੋਣ ਕਰਕੇ ਏਕ ਕਬੀਰਾ ਨਾਮ ਵਸੈ, ਇੱਕ ਕਬੀਰ ਦਾ ਮਨ ਹੈ ਜਿਹੜਾ ਇਹ ਨਹੀਂ ਲੁੱਟਿਆ ਗਿਆ। ਕਿਉਂਕਿ ਕਬੀਰ ਦਾ ਮਨ ਸਤਿਗੁਰੂ ਕਹਿੰਦੇ ਨੇ ਕਬੀਰ ਦਾ ਹੈ ਹੀ ਨਹੀਂ ਸੀ। ਕਬੀਰ ਨੇ ਪਰਮਾਤਮਾ ਦੀ ਭਗਤੀ ਕਰਕੇ ਮਨ ਹੀ ਅਕਾਲ ਪੁਰਖ ਨੂੰ ਸਮਰਪਿਤ ਕਰ ਦਿੱਤਾ ਸੀ ਤੇ ਜਿਹੜੀ ਵਸਤੂ ਪਰਮਾਤਮਾ ਦੀ ਉਹ ਕਦੇ ਲੁੱਟੀ ਹੀ ਨਹੀਂ ਜਾ ਸਕਦੀ। ਤੋ ਸਤਿਗੁਰ ਕਹਿੰਦੇ ਨੇ ਏਕ ਕਬੀਰਾ ਨਾਮ ਵਸੈ ਜਿਨ ਕੀਨੀ ਬਾਰਹਿ ਬਾਟ। ਕਬੀਰ ਕਹਿੰਦੇ ਨੇ ਤਾਂ ਨਹੀਂ ਲੁੱਟਿਆ ਗਿਆ ਇਸ ਮਾਇਆ ਦੀਆਂ ਲਾਈਆਂ ਹੋਈਆਂ ਹੱਟੀਆਂ ਦੀ ਚਮਕ ਦੇਖ ਕੇ, ਕਿਉਂਕਿ ਕਬੀਰ ਨੇ ਇਨ ਇਹਦੇ ਕਈ ਟੁਕੜੇ ਕਰ ਦਿੱਤੇ। ਭਾਵ ਇਹ ਹੈ ਕਿ ਕਬੀਰ ਨੇ ਮਾਇਆ ਦੇ ਅਸਰ ਨੂੰ ਪੈਦਾ ਕਰਨ ਵਾਲੇ ਜਿਹੜੇ ਵਿਕਾਰ ਸੀ ਉਹ ਆਪਦੇ ਅੰਦਰੋਂ ਕੱਢ ਕੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਮੈਂ ਬਾਹਰ ਸਿੱਟ ਦਿੱਤੇ। ਮੈਂ ਉਹਨਾਂ ਵਿਕਾਰਾਂ ਨੂੰ ਆਪਣੇ ਜੀਵਨ ਦਾ ਆਧਾਰ ਹੀ ਨਹੀਂ ਬਣਾਉਣ ਦਿੱਤਾ ਬਣਨ ਦਿੱਤਾ, ਜਿਨ੍ਹਾਂ ਵਿਕਾਰਾਂ ਨੂੰ ਆਧਾਰ ਬਣਾ ਕੇ ਕਹਿੰਦੇ ਨੇ ਇਹ ਮਾਇਆ ਨੇ ਮਨ ਨੂੰ ਆਪਣੇ ਜਾਲ ਵਿੱਚ ਫਸਾਉਣਾ ਸੀ। ਇਸ ਕਰਕੇ ਮਾਇਆ ਦੇ ਅਸਰ ਤੋਂ ਮੇਰਾ ਮਨ ਬੇਅਸਰ ਹੈ। ਮੈਂ ਆਪਣੇ ਜੀਵਨ ਵਿੱਚ ਮਾਇਆਵੀ ਪ੍ਰਭਾਵ ਦਾ ਜਿਹੜਾ ਇਹ ਅਸਰ ਹੈ ਇਹ ਹੋਣ ਨਹੀਂ ਦਿੱਤਾ, ਕਿਉਂਕਿ ਮੈਂ ਗੁਰ ਸ਼ਬਦ ਦੇ ਚਾਨਣ ਅੰਦਰ ਰਹਿੰਦੇ ਪਰਮਾਤਮਾ ਦੀ ਬੰਦਗੀ ਕੀਤੀ ਹੈ। ਇਸ ਕਰਕੇ ਮੇਰੇ ਉੱਤੇ ਮਾਇਆ ਦਾ ਅਸਰ ਨਹੀਂ ਹੋਇਆ।